ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਦੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹੋਏ ਆ ਫੇਰ ਬਾਈ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਜੇ ਗੱਲ ਕਰ ਲਈਏ ਚਮਕੌਰ ਸਿੰਘ ਲਵੇ ਪਹੁੰਚੇ ਹੋਏ ਆ ਬਾਈ, ਕਿਉਂਕਿ ਜਿਵੇਂ ਬਾਈ ਨੇ ਦੱਸਿਆ, ਕਹਿੰਦਾ ਅਗਲੇ 3 ਦਿਨ ਦੀ ਬੁਕਿੰਗ ਇਸੇ ਸੱਜਣ ਕੋਲੇ ਆ। ਜੇ ਗੱਲ ਕਰ ਲਈਏ, ਕਿਉਂਕਿ ਮਾਲ ਬਾਈ ਕਹਿੰਦਾ ਹੁਣ ਵੀਡੀਓ ਤੇ ਵੀਡੀਓ ਕਹਿੰਦਾ ਰੈਗੂਲਰ ਸਿੱਟਣੀਆਂ ਨੇ, ਵੀਡੀਓ ਲਗਾਤਾਰ ਸਿੱਟਣੀਆਂ ਵੀ ਜੇ ਗੱਲ ਕਰ ਲਈਏ ਚੰਗੇ ਜਾਨਵਰਾਂ ਦੀਆਂ ਨੇ। ਤੇ ਬਾਕੀ ਚਮਕੌਰ ਨਾਲ ਕਰਾਉਂਦੇ ਆ ਸੱਜਣੋਂ ਗੱਲਬਾਤ ਤੁਹਾਡੀ। ਇੱਕ ਵੱਛੀ ਅੱਜ ਦੀ ਵੀਡੀਓ 'ਚ ਸੂਈ ਸਮਾਰੀ ਆ ਤੇ ਇੱਕ ਹੈਗੀ ਆ ਗੱਬਣ ਪੰਜਾਬ ਵਾਲੀ ਆ, ਫੁੱਲ ਵੱਡੇ ਕੱਦ ਕਾਠ 'ਚ। ਇੱਥੇ ਤੋਂ ਫੇਸ ਕੁਆਲਿਟੀ ਦੇਖ ਸਕਦੇ ਹੋ, ਥਣ ਥਣੌਟ, ਇਹ ਸੂਣ 'ਚ ਦਿਨ ਕੱਢਦੀ। ਲੈ ਸੱਜਣੋ ਆਜੋ, ਬਾਈ ਚਮਕੌਰ ਨਾਲ ਮਿਲਿਆਉਂਦੇ ਆ, ਕਰਾਉਂਦੇ ਆ ਗੱਲਬਾਤ ਤੁਹਾਡੀ। ਆ ਜਾ ਚਮਕੌਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕੀ ਹਾਲ ਚਾਲ ਹੈ?
ਵਧੀਆ ਵਧੀਆ, ਪਰਮਾਤਮਾ ਦੀ ਕਿਰਪਾ।
ਪਹਿਲਾਂ ਤਾਂ ਐਂ ਦੱਸ ਦੇ ਵੀ ਕੰਮ ਚੱਲ ਕਿਵੇਂ ਰਿਹਾ ਹੈ?
ਅੱਜ ਕੱਲ੍ਹ ਦਾ ਵੀਰੇ ਟੌਪ ਤੇ ਚੱਲਦਾ, ਹੁਣ ਆਪਦੇ ਕਹਿਣ ਨਾਲ ਤਾਂ ਲੋਕ ਕਹਿਣਗੇ ਫੇਰ ਟੌਪ ਤੇ ਚੱਲਦਾ, ਹੁਣ ਆਪਾਂ ਵੇਚੇ ਰੋਜ਼ ਪਰਮਾਤਮਾ ਦੀ ਕਿਰਪਾ ਨਾਲ।
ਹਾਂ, ਉਹੀ ਗੱਲ ਆ ਵੀ ਜਦੋਂ ਵੀਡੀਓ ਤੇ ਵੀਡੀਓ ਡੇਲੀ ਜਾਨਵਰ ਦੀ ਪਵੇ ਹਨਾ, ਉਦੋਂ ਕੰਮ ਟੌਪ ਤੇ ਹੀ ਹੁੰਦਾ।
ਹਾਂ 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 ਵੀਰੇ, ਜਿੱਧਰ ਮਰਜ਼ੀ ਕਰ, ਇੱਧਰੋਂ ਕਰਨਾ ਇੱਧਰੋਂ ਕਰ, ਜਿੱਧਰ ਮਰਜ਼ੀ ਕਰ ਲੈ ਵੀਰੇ।
ਹਾਂ, ਇਧਰੋਂ ਕਰ ਲਈਏ ਸ਼ੁਰੂ। ਹਾਂ, ਇਧਰਲੇ ਬੰਨੇ ਕਰਦੇ ਆ ਸਟਾਰਟ ਤੇ ਇਸ ਤੋਂ ਬਾਅਦ ਜੁੜੇ ਰਹੋ ਵੀਡੀਓ ਨਾਲ।
ਹਾਂ ਹਾਂ, ਇਹ ਜਰਸੀ ਆ ਵੀਰੇ, ਭਲੂਣ ਬੱਸੀ ਨੇ 22 ਕਿਲੋ ਦੁੱਧ ਕੱਢਿਆ, ਸਾਡੇ ਪਿੰਡ ਦੀ ਆ ਵੀਰੇ ਇਹ।
ਇੱਕ ਦਿਖਾਵਾਂਗੇ ਸੂਈ ਸਮਾਰੀ ਹਨਾ। ਅੱਛਾ, ਆਪਣੇ ਪਿੰਡੋਂ ਲਈ ਆ ਕਿਸੇ ਸੱਜਣ ਤੋਂ।
ਹਾਂ ਬਾਈ, ਪਿੰਡੋਂ ਹੀ ਲਈ ਆ ਬਈ। ਹਾਂ ਮਿੱਤਰ ਤੋਂ।
ਇਹ ਆ ਗਈ ਬਾਈ ਪੰਜਾਬ ਵਾਲੀ ਜੇ ਗੱਲ ਕਰ ਲਈਏ, ਆ ਗਈ ਵੀ ਕੱਦ ਕਾਠ ਵਾਲੀ ਚੰਗੇ ਵਾਲੀ।
ਜਰਸੀ ਕੱਦ
ਤੇ ਮੇਨ ਗੱਲ ਆ ਜਿਹੜੀ ਯਾਰ ਉੱਤੇ ਬਾਡੀ ਬੂਡੀ ਦੀ ਵੀ ਲਾਜਵਾਬ ਆ ਹਨਾ ਜੇ ਗੱਲ ਕਰਦੇ ਆ।
ਬਾਹਲੀ ਚੰਗੀ ਆ ਵੀਰੇ, HF ਜਿੱਡੀ ਆ ਵੀਰੇ ਭਰਾ।
ਹਾਂ, ਇਹ ਆ ਗਈ ਚੰਗੇ ਕੱਦ ਬੇਟਾ ਵਾਲੀ।
ਤੇ
ਜਿਹੜੀ ਨਾਰਮਲ ਕੱਦ ਵਾਲੀ ਹੋਊਗੀ ਉਹ ਮੈਂ ਤੁਹਾਨੂੰ ਦੱਸ ਦੂੰਗਾ। ਦਿਨ ਚਮਕੌਰ ਕਿੰਨੇ ਕੱਢਦੀ ਆ, ਸੂਆ ਕਿਹੜਾ ਸੂੰਦੀ ਆ?
7 ਤੋਂ 8 ਦਿਨਾਂ, ਦੂਜਾ ਸੂਆ, ਮੂੰਹੋਂ ਸਿੱਗੀ ਆ ਵੀਰੇ।
ਅੱਛਾ, ਮੂੰਹੋਂ 6 ਦੰਦ ਦਾ, ਸੂਆ ਦੂਜਾ, ਹਫਤੇ ਦੀ ਕੱਚੀ ਹੈ ਨਾ।
ਹਾਂ, 7-8 ਦਿਨ ਲੈਂਦੇ ਆ ਵੀਰੇ।
ਦੁੱਧ ਕਿੰਨਾ ਕੁ ਪਾ ਦੂ ਇਸ ਵਾਰੀ ਇਹ?
22 ਕਿਲੋ ਦੁੱਧ ਕੱਢਿਆ ਹੋਇਆ ਪਰ ਆਹ ਟਾਈਮ 'ਚ ਸੂਈ ਸੀ ਭਰਾ ਮੇਰਾ, ਇਹ 23-24 ਕਿਲੋ ਦੁੱਧ ਅਜੇ ਵੀ ਕੱਢ ਸਕਦੀ ਆ ਭਰਾ ਮੇਰਾ, ਜਿਹੜੇ ਹਿਸਾਬ ਨਾਲ ਇਹਦੀ ਬਾਡੀ ਹੈਗੀ।
ਅੱਛਾ, ਹਾਂ, ਤੇ ਬਾਕੀ ਆ ਸੱਜਣੋ ਥਣ ਥਣੌਟ ਦੀ ਗੱਲ ਕਰ ਲਈਏ, ਲੇਵੇ ਦੀ ਗੱਲ ਕਰ ਲਈਏ, ਲਾਜਵਾਬ ਆ ਵੱਛੀ।
ਠੰਡੀ ਸੀਲ ਵਾਲੀ ਆ ਭਰਾ,
ਲੈ ਬਾਹਰ ਨੂੰ ਤੋਰ ਦੇ।
ਠੰਡੀ ਵੀ ਸੀਲ ਆ ਪੂਰੀ ਫੁੱਲ ਬਾਈ,
ਹਾਂ, ਠੰਡੀ ਸੀਲ ਵੀ ਆ ਜਿਵੇਂ ਬਾਈ ਨੇ ਦੱਸਿਆ। ਤੇ ਇਹ ਹੈਗੀ ਆ ਬਾਈ ਜਰਸੀ ਨਸਲ ਦੀ ਵੱਛੀ ਆ, ਸੂਆ ਸੂੰਦੀ ਆ ਦੂਜਾ ਤੇ ਮੂੰਹੋਂ ਹੈਗੀ ਆ 6 ਦੰਦ। ਤੇ ਬਾਕੀ ਜੇ ਸੱਜਣੋਂ ਉੱਤੋਂ ਬਾਡੀ ਬੂਡੀ ਦੀ ਗੱਲ ਕਰ ਲਈਏ, ਇਹਦੀ ਜਾਨ ਜੂਨ ਦੀ ਗੱਲ ਕਰ ਲਈਏ, ਲਾਜਵਾਬ ਹੈ। ਥੋੜਾ ਜਿਹਾ ਹਾਂ ਖੁੱਲੀ ਖਾਲੀ ਰਹਿਣ ਕਰਕੇ ਮਾਰਦੀ ਆ ਛਾਲਾਂ ਹਨਾ।
ਖੁੱਲੀ ਆਈ ਆ ਭਰਾ ਮੇਰਾ, ਖੁੱਲੀ ਆਈ ਮੇਰਾ। ਹਾਂ ਹਾਂ, ਉਹ ਸੀਲ ਠੰਡੀ ਦਾ ਵਾਧੂ ਆ ਭਰਾ ਮੇਰਾ, ਨਿਆਣਾ ਪਾ ਕੇ ਖਿੱਚ ਲਈ ਕੋਲੇ ਚੰਬਲ ਦੀ ਤੋਂ ਬਾਹਰੇ ਉਹ ਕੱਢੀ ਆਪਾਂ।
ਹਾਂ, ਉਹੀ ਗੱਲ ਆ ਵੀ ਇੱਕ ਮੌਸਮ ਠੰਡਾ, ਅੱਜ ਮੌਸਮ ਕਰਕੇ ਪਸ਼ੂ ਠੰਡ 'ਚ ਮਾਰਦਾ ਛਾਲਾਂ ਹਨਾ।
ਹਾਂ ਤੇ ਹਾਂ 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 ਵੀਰੇ, ਲੈ
ਹਾਂ, ਲੈ ਚੱਲ ਅੰਦਰ ਨੂੰ ਲੈ ਚੱਲ, ਲੈ ਅੰਦਰਲੇ ਬੰਨੇ ਲੈ ਚੱਲ। ਸੂਆ ਇਹਦਾ ਹੈਗਾ ਦੂਜਾ ਤੇ ਬਾਕੀ ਬਾਡੀ ਬੂਡੀ ਤੋਂ ਤੁਸੀਂ ਹਿਸਾਬ ਲਾ ਲਿਓ ਇੱਥੇ ਤੋਂ, ਕਿਉਂਕਿ ਜੇ ਗੱਲ ਕਰ ਲਈਏ ਯਾਰ ਮੈਸਾਂ ਵਰਗੀ ਬਾਡੀ ਹੈ ਤੇ ਲੇਵੇ ਲੂਵੇ ਦੀ ਵੀ ਲਾਜਵਾਬ ਆ ਜੇ ਗੱਲਬਾਤ ਕਰ ਲਈਏ। ਤੇ ਬਾਕੀ ਰੇਟ ਵੇਟ ਇਹਦਾ ਅਗਲੀ ਗੱਲ ਕਰਦੇ ਆ ਸੱਜਣੋ ਚਮਕੌਰ ਨਾਲ, ਕਿਉਂਕਿ ਉੱਤੇ ਤੋਂ ਇੱਥੋਂ ਦੀ ਬਾਡੀ ਬੂਡੀ ਦੇਖ ਸਕਦੇ ਹੋ, ਹਜੇ ਝੋਲ ਝੂਲ ਇਹਦੇ ਲੇਵੇ 'ਚ ਬਹੁਤ ਪਈ ਆ ਬਈ, ਬਲ ਢਿੱਲਾਂ, ਕਿਉਂਕਿ ਹਫਤੇ ਦੇ ਵਿੱਚ ਇਹਨੇ ਪੂਰਾ ਚੰਗਾ ਅਡਰ ਤਿਆਰ ਕਰ ਲੈਣਾ, ਵੱਡੇ ਆਕਾਰ ਦਾ ਲੇਵਾ ਬਣਾ ਲੈਣਾ।
ਪੈਸੇ ਚਮਕੌਰ ਦੇ ਕਿੰਨੇ ਕ ਲਵਾਂਗੇ ਫਿਰ ਹੁਣ?
ਮੁੱਲ 82 80 ਦੀ ਦੇ ਦਾਂਗੇ ਬਾਈ।
80,000 ਦੀ।
ਹਾਂ, ਮਾਣ ਤਾਨ ਕਰ ਦਾਂਗੇ 80 ਚੋਂ ਭਰਾ।
ਹਾਂ, 80 ਚੋਂ ਮਾਨਤਾਨ ਵੀ ਹੋ ਜਾਊਗਾ, ਇਹੀ ਜੀ ਗੱਲ ਨਹੀਂ। ਤੇ ਬਾਕੀ ਨੇੜੇ ਆ ਕੇ ਵੀ ਯਾਰ ਤੁਸੀਂ ਗਾਂ ਨੂੰ ਚੈੱਕ ਕਰ ਸਕਦੇ ਹੋ ਇੱਕ ਵਾਰੀ, ਇਹੀ ਜੀ ਗੱਲ ਨਹੀਂ, ਕਿਉਂਕਿ ਜਾਨ ਵਾਲੀ ਵੱਛੀ ਹੈ। ਤੇ ਹੁਣ ਤੁਹਾਨੂੰ ਦਿਖਾਉਣੇ ਆ ਸੱਜਣੋ ਸੂਈ ਸਮਾਰੀ।
ਹਾਂਜੀ।
ਪਹਿਲਾਂ ਯਾਰ ਬੱਚਾ ਹੀ ਦਿਖਾ ਦਈਏ ਚਮਕੌਰ ਦਾ ਉਹ।
ਜਮਾ ਮਗਰ ਵੀ ਬੱਸੀ ਆ ਬਹੁਤ ਚੰਗੀ ਵੀਰੇ, ਜਰਸੀ ਜਰਸੀ ਟਾਈਪ ਦੀ।
ਅੱਛਾ, ਹਾਂ, ਬੱਚੀ ਆ ਗਈ ਨਾਲ ਹੈ।
ਹਾਂ ਹਾਂ ਵੀਰੇ,
ਹਾਂ, ਇਹ ਕਦੋਂ ਸੂਈ ਆ ਬਾਈ?
ਇਹ ਤੜਕੇ ਸੂਈ ਸੀ ਵੀਰੇ।
ਇਹਦਾ ਕਿਹੜਾ ਸੂਆ?
ਸੂਆ ਦੂਜਾ ਵੀਰੇ, 17-18 ਕਿਲੋ ਭਲੂਣ ਨੇ ਕੱਢਿਆ ਹੋਇਆ, ਮੇਰੇ ਕੋਲ ਗਈ ਹੋਈ ਆ ਪਹਿਲਾਂ ਵਾਲੇ ਸੂਏ ਭਰਾ।
ਅੱਛਾ, ਪਹਿਲੇ ਸੂਏ ਆਪਣੇ ਕੋਲੋਂ ਗਈ ਹੋਈ ਆ।
ਹਾਂ ਹਾਂ, 17-18 ਕੋਲ ਮਿਣ ਕੇ ਲੈ ਕੇ ਆਈ ਮੈਂ ਉਦੋਂ ਬੰਦਾ ਮਿੱਤਰ
ਬਾਕੀ ਹਾਂ, ਕੱਦ ਵਿੱਢਾ ਆ ਗਿਆ ਫੁੱਲ ਡਬਲ ਹਨਾ।
ਪੂਰਾ ਫੁੱਲ ਡਾਬਲਾ, ਆਪ ਵੀ ਬੱਸੀ ਆ, ਮਗਰ ਵੀ ਬੱਸੀ ਆ ਵੀਰੇ।
ਆ ਮਗਰ ਵੀ ਬੱਚੀ ਆ। ਚਮਕੌਰ ਕਹਿੰਦਾ ਸੱਜਣੋਂ ਜੇ ਗੱਲ ਕਰ ਲਈ ਓਏ, ਆਪ ਵੀ ਇਹ ਬੱਚੀ ਏ ਆ।
ਹਾਂ, ਦੰਦਾਂ 'ਚ ਸਿੱਗੀ ਆ ਹੋਈ ਵੀਰੇ।
ਸੂਆ ਦੂਜਾ, ਦੰਦਾਂ 'ਚ ਕਿਵੇਂ ਹੋ ਚਮਕੌਰ? 6 ਦੰਦ ਆ।
ਹਾਂ, ਇਸੇ ਦੀ ਜਮਾ ਕੰਪਲੀਟ ਪੈ ਗਈ ਭਰਾ, ਵਿੱਚ ਕਹਿੰਦਾ ਵੀ ਜੇਰ ਨਹੀਂ, ਜੇਰ ਬਿਲਕੁਲ ਕੰਪਲੀਟ ਪੈ ਗਈ।
ਜੇਰ ਇਸੇ ਦੀ ਆ। ਲੈ ਸੱਜਣੋਂ ਜੇਰ ਵੀ ਦਿਖਾ ਦਨੇ ਆਪਾਂ। ਆ ਜੇਰ ਜੂਰ ਵੀ ਡਨ ਆ, ਇਹੀ ਜੀ ਗੱਲ ਨਹੀਂ। ਲੈ ਖੋਲ ਕੇ ਤੋਰ ਦੇ ਗਿਆ ਨਹੀਂ।
ਲੈ ਮੈਂ
ਲੈ ਸੱਜਣੋਂ ਤੁਹਾਨੂੰ ਖੋਲ ਕੇ ਤੋਰ ਕੇ ਦਿਖਾ ਦੇਣਾ। ਸੂਆ ਦੂਜਾ, ਅਗਲੇ ਥਣਾਂ ਤੇ ਥੋੜੀ ਥੋੜੀ ਭਾਲ ਕਰ ਰੱਖੀ ਹੈ ਨਾ।
ਹਾਂ, ਬੱਚੇ ਦਾ ਬੱਚੇ ਦਾ ਥੋੜਾ ਕਰਦੀ ਹੈ, ਬੱਚੇ ਦਾ ਇੱਥੇ ਦਿਖਾ ਦਾਂਗੇ ਤੋੜ ਕੇ ਮਾੜਾ ਮਾੜਾ।
ਹਾਂ, ਅਗਲੇ ਥਣਾਂ ਤੇ ਥੋੜੀ ਬਹੁਤੀ ਭਾਲ ਜੀ ਜ਼ਰੂਰ ਕਰਦੀ ਆ ਬਾਈ। ਅੱਛਾ, ਪੂਰੀ ਘੁਮਾ ਦੇ, ਅੰਦਰੇ ਘੁਮਾ ਦੇ, ਕੋਈ ਗੱਲ ਨਹੀਂ,
ਹਾਂ ਹਾਂ ਹਾਂ,
ਅੰਦਰ ਹੀ ਦਿਖਾ ਦੇ ਘੁਮਾ ਕੇ ਮਾੜੀ ਜੀ। ਉਹੀ ਗੱਲ ਆ ਵੀ ਲੇਵਾ ਲੂਵਾ ਹੈਗਾ ਖੁੱਲਾ।
ਤੇ ਕੱਦ ਪੂਰੀ ਫੁੱਲ ਸਾਈਜ਼ ਦੇ ਵਿੱਚ ਆ ਵੀਰੇ।
ਹਾਂ, ਕੱਦ ਵਿੱਡ ਵੀ ਫੁੱਲ ਆ ਗਿਆ ਤੇ ਸ਼ਕੀਨ ਸ਼ਕੂਨ ਵੀ ਫੁੱਲ ਆ ਗਈ। ਜੇ ਗੱਲਬਾਤ ਕਰ ਲਈਏ, ਬੰਨ ਲਾ, ਕੋਈ ਗੱਲ ਨਹੀਂ, ਇੱਥੇ ਹੀ ਦਿਖਾ ਦਿੰਦੇ ਹਾਂ। ਲੈ ਬਾਕੀ ਸੱਜਣੋਂ ਜਿਹੜੇ ਲੇਵੇ ਲੂਵੇ ਦੀ ਗੱਲ ਕਰ ਲਈਏ, ਜਿਵੇਂ ਤੁਹਾਨੂੰ ਮੈਂ ਦੱਸਿਆ ਬਾਦੀ ਮਾੜੀ ਮੋਟੀ ਜ਼ਰੂਰ ਆ ਅਗਲੇ ਥਣਾਂ ਤੇ, ਪਰ ਲੇਵੇ ਲੂਵੇ ਦੀ ਖੁੱਲੀ ਆ ਬੱਚੀ।
ਕਰ ਜਾ।
ਜੇ ਗੱਲ ਕਰ ਲਈਏ, ਲੰਬਾਈ ਲੰਬੂਈ ਬਹੁਤ ਆ ਸੱਜਣੋਂ।
ਨਾਲੇ ਵੀਰੇ ਗਰਮੀ ਵਾਲਾ ਤੋਹਫਾ ਹੀ ਆ ਭਰਾ ਜਿਹੜੇ।
ਹਾਂ, ਕੱਦ ਕਾਠ ਦੀ ਗੱਲ ਕਰ ਲਈਏ ਹਨਾ, ਕੱਦ ਕਾਠ ਵੀ ਫੁੱਲ ਦਾ।
ਹਾਂ ਹਾਂ, ਪੂਰਾ ਫੁੱਲ ਸਾਈਜ਼ ਆ, ਜਿਵੇਂ ਆਪਣੇ ਕੱਦ ਨੇ ਇਹ ਗਾਂ ਦਾ ਵੀਰੇ।
ਚਮਕੌਰ ਕਹਿੰਦਾ ਵੀ ਮੇਰੇ ਕੱਦ ਨਾਲ ਦਾ ਹੀ ਕੱਦ ਹੈ ਇਹਦਾ, ਵੱਡੇ ਕੱਦ ਚ ਆ ਗਈ, ਦੰਦਾਂ ਚ ਆ ਗਈ ਬਾਈ 6 ਦੰਦ ਹਨਾ।
ਜੀ। ਹਾਂ, ਧਾਰਾ ਮਾ ਦਿਖਾ ਦਈਏ ਭਰਾ।
ਉਹ ਧਾਰਾਂ ਵੀ ਦਿਖਾ ਦੇ ਮਾਰ ਕੇ, ਕਿਉਂਕਿ ਸੂਆ ਸਮਾਰਿਆ ਪਸ਼ੂ ਆ, ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਮੰਗਾਉਣਾ ਹੁੰਦਾ, ਨਿਆਣਾ ਵੀ ਲੈ ਲੈਂਦੀ ਆ।
ਹਾਂ ਲੈ, ਹਾਂ ਹਾਂ, ਲੈਂਦੇ ਵੀਰੇ, ਨਿਆਣਾ ਵੀ ਲੈ,
ਲੈ ਸੱਜਣੋ ਧਾਰਾਂ ਬਾਈ ਤੁਹਾਨੂੰ ਆਪਾਂ ਇਹ ਮਾਰ ਕੇ ਦਿਖਾ ਦਿੰਦੇ, ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਜਾਨਵਰ ਮੰਗਾਉਣਾ ਹੁੰਦਾ।
ਨਿਆਣਾ ਨੂਣਾ ਵੀ ਲੈਂਦੀ ਆ ਇੱਕ ਹੁੰਦੇ ਹੁਣ।
ਤੇ ਨਿਆਣਾ ਵੀ ਦਿਖਾ ਦੇ ਚਮਕੌਰ ਪਾ ਕੇ ਵੀ।
ਖੜੇ ਇੱਕ ਮਿੰਟ ਲਈ ਆ ਲਈ ਮਾੜੇ।
ਲੈ ਨਿਆਣਾ ਨੂਣਾ ਵੀ ਬੱਚੀ ਲੈਂਦੀ ਆ, ਇਹੀ ਜੀ ਗੱਲ ਨਹੀਂ, ਨਿਆਣਾ ਪਾ ਕੇ ਵੀ ਚੋ ਸਕਦੇ ਆ ਆਪਾਂ, ਬਿਨਾਂ ਨਿਆਣੇ ਤੋਂ ਵੀ ਬਾਈ ਕਹਿੰਦਾ ਯਾਰ ਚੋ ਸਕਦੇ ਆ, ਕੋਈ ਚੱਕਰ ਨਹੀਂ। ਤੇ ਨਾਲ ਵੀ ਜੇ ਗੱਲ ਕਰ ਲਈਏ ਸੱਜਣੋ, ਇਹਦੇ ਹੈਗੀ ਆ ਬੱਚੀ। ਇਹ ਸੂਈ ਕਦੋਂ ਚਮਕੌਰ?
ਰਾਤ ਸੂਈ 4 ਵਜੇ ਵੀਰੇ, 6:30 ਵਜੇ ਜੇਰ ਪੈ ਗਈ ਵੀਰੇ।
ਅੱਛਾ,
ਹਾਂ, ਥਣ ਪੂਰਾ ਮੁੱਠੀ ਵਾਲਾ ਜਮਾ ਬਾਈ।
ਇੱਕ ਆਪਾਂ ਜਰਸੀ ਬੱਚੀ ਵੀ ਦਿਖਾਵਾਂਗੇ ਨਿੱਕੀ ਹਨਾ।
ਹਾਂ, 5 ਮਹੀਨੇ ਦੀ ਵੀਰੇ।
ਹਾਂ, 5 ਮਹੀਨਿਆਂ ਦੀ ਇੱਕ ਬੱਚੀ ਵੀ ਦਿਖਾਵਾਂਗੇ। ਮੈਂ ਮਾਰ ਦੇਣਾ ਕੈਮਰਾ ਮੋਟਾ ਮੋਟਾ, ਬਾਕੀ ਡਿਟੇਲ ਨਾਲ ਵੀ ਦਿਖਾਉਂਗਾ। ਇਹਦੀਆਂ ਧਾਰਾਂ ਧੂਰਾਂ ਦਿਖਾ ਦਈਏ ਮਾਰ ਕੇ ਇੱਕ ਵਾਰੀ। ਆ ਗਈ ਬਾਈ,
ਹਾਂ, ਆ ਗਈ ਲੈ ਮੈਂ ਆਪਣੀ ਭਰਾ।
ਲੈ ਕਰ ਦੇ ਬੱਚੇ ਨੂੰ ਪਰੇ, ਧਾਰਾਂ ਦਿਖਾ ਦੇ ਮਾਰ ਕੇ ਹੁਣ ਇਹਦੀਆਂ।
ਅਗਲੇ ਥਣ ਤੇ ਭਲਾ ਥੋੜੀ ਹੈ ਨਾ।
ਹਾਂ, ਬਾਦੀ ਮਾੜੀ ਪਾਈ ਹੈ ਪਰ ਤਾਜ਼ੀ ਸੂਈ ਲੈ।
ਪਿਛਲੇ ਥਣਾਂ 'ਚ ਵੀ ਮਾਰਦੇ ਬਾਈ, ਅਗਲਿਆਂ 'ਚ ਮਾਰਦੇ। ਹਾਂ, ਚਬਾਈ ਚਬੂਈ ਵਾਲੀ ਦਾ ਉਹੀ ਗੱਲ ਆ ਸੱਜਣਾ, ਪੰਪ ਵਾਲਾ ਸਿਸਟਮ ਹੀ ਹੈ।
ਇੱਕ ਨੰਬਰ ਆ। ਬਿਨਾ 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 ਨਿਆਣੋਂ ਵੀ ਕਿਰਾ ਆਪਾਂ ਪਾਤਾ, ਪਰ ਭਰਾ ਮੇਰਾ ਬਿਨਾ ਨਿਆਣੋਂ ਵੀ ਮਿਲ ਮਿਲ ਪਾਂਗੇ।
ਠੀਕ ਹੈ ਗੱਲ।
ਕਿਰਾਂ ਦਿਖਾਤਾ ਉਹਨੂੰ ਵੀ ਉਹਨੂੰ ਕੋਈ ਸ਼ੱਕ ਨਾ ਰਹੇ ਜੀ। ਸੀਲ ਠੰਡੀ ਇੱਕ ਨੰਬਰ ਵਾਲਾ।
ਹਾਂ, ਹੁਣ ਪੈਸੇ ਦੱਸ ਦੇ ਇਹਦੇ।
ਮੁੱਲ ਇਹਦਾ 70 ਕਰਾ ਲਾ, 65 ਕਰਾ ਲਾ, 63,000 ਦੀ ਦੇ ਦਾਂਗੇ ਵੀਰੇ।
ਇਹ ਵੱਛੀ ਮਿਲੂਗੀ 63,000 ਦੀ। ਲੈ ਹੁਣ ਦਿਖਾ ਦੇ ਚਮਕੌਰ ਖੋਲ ਕੇ ਇੱਕ ਵਾਰੀ ਤੋਰ ਕੇ ਓਏ। ਹਾਂ, ਜਦੋਂ ਪਸ਼ੂ ਆ ਜਾਂਦਾ ਰੰਗ ਰੂਪੇ ਹੋਰ ਹੋਇਆ ਨਾ ਥੱਲੇ ਦਾ। ਬਾਕੀ ਇੱਕ ਵਾਰੀ ਹੋਰ ਦਿਖਾ ਦੇਣਾ ਤੁਹਾਨੂੰ ਖੋਲ ਕੇ, ਥੋੜਾ ਬੱਚੇ ਕਰਕੇ ਕਰਦੀ ਆ, ਤੋਰ ਕੇ ਦਿਖਾਵਾਂਗੇ ਅੰਦਰ ਹੀ।
ਹਾਂ, ਤਾਜ਼ੀ ਸੂਈ ਨਾ ਫਿਰ ਕਿੰਨਾ ਕਰਦੀ ਹਾਂ।
ਲੈ ਚੱਲ ਲੈ ਚੱਲ ਇਹਨੂੰ ਮਾੜਾ ਜਿਹਾ ਬਾਹ ਮੋੜ ਲਈ।
ਸੀਲ ਠੰਡੀ ਦਾ ਵਾਧੂ ਆ ਭਰਾ, ਬੱਚੇ ਦਾ ਕਰਦੀ ਥੋੜਾ ਜਿਹਾ ਮਾੜਾ ਜਿਹਾ।
ਤੇ ਸੂਆ ਇਹਦਾ ਹੈਗਾ ਸੱਜਣੋ ਦੂਜਾ, ਦੰਦਾਂ 'ਚ ਹੈਗੀ ਆ 6 ਦੰਦ, ਕੱਦ ਵਿੱਡ ਹੈਗਾ ਪੂਰਾ ਡਬਲ। ਤੇ ਰੇਟ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ। ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊ ਆਨਲਾਈਨ ਵੀ ਬਾਈ ਤੋਂ ਮੰਗਾ ਸਕਦਾ। ਧਾਰ ਧੁੱਪਾ ਮਾਰ ਕੇ ਦਿਖਾਤਾ।
ਚਵਾਈ ਦੀ ਇੱਕ ਨੰਬਰ ਆ ਭਰਾ ਮੇਰਾ, ਮੋਟੀ ਚਵਾਈ ਆ ਤੇ ਗਰਮੀ ਦੇ ਕੰਮ ਦੀ ਪੂਰੀ ਫੁੱਲ ਆ ਭਰਾ।
ਹਾਂ, ਤੇ ਮੇਨ ਗੱਲ ਆ ਜਿਹੜੀ ਇਹ ਦੋਨੇ ਹੀ ਗਾਵਾਂ ਗਰਮੀ ਵਾਲਾ ਤੋਹਫਾ ਨੇ ਜਿਹੜੀਆਂ ਮੈਂ ਤੁਹਾਨੂੰ ਦਿਖਾਈਆਂ ਨੇ।
ਹਾਂ
ਤੇ ਆਹ ਗਾਂ ਹੈਗੀ ਆ ਗੱਬਣ ਬਾਈ।
ਹਾਂ,
ਇੱਕ ਦਿਖਾਉਂਦੇ ਆ ਤੁਹਾਨੂੰ ਜਰਸੀ, ਨਿੱਕਾ ਬੱਚਾ ਦਿਖਾਵਾਂਗੇ।
ਸੀਲ ਠੰਡੀ ਇਹ ਵੀ ਬਹੁਤ ਆ ਬਾਈ ਨਾਲੇ।
ਹਾਂ, ਕਾਫੀ ਸੱਜਣਾ ਦੀ ਮੰਗ ਹੁੰਦੀ ਆ, ਜੇ ਗੱਲ ਕਰ ਲਈਏ ਆਪਾਂ ਵੀ ਸਾਨੂੰ ਜਰਸੀ ਦੀ ਕੋਈ ਪਾਲਣ ਵਾਲੀ ਛੋਟੀ ਚੰਗੇ ਸੀਮਨ ਦੀ ਵੱਛੀ ਵੀ ਚਾਹੀਦੀ ਆ ਕੋਈ।
ਹਾਂ,
ਆ ਹੁਣ ਆਪਾਂ ਇਹਨਾਂ ਨੂੰ ਵੱਛੀ ਵੀ ਦਿਖਾ ਦਿੰਦੇ ਆ ਬਾਈ। ਬਸ ਸੈੱਟ ਖੜੀ ਦੀ ਜਮਾ ਹਨਾ। ਇਹਦੀ ਉਮਰ ਕਿੰਨੀ ਆ ਚਮਕੌਰ?
ਇਹ 5 ਮਹੀਨੇ ਦੀ ਵੀਰੇ ਇਹਦੀ ਏਜ ਆ। ਦਿਖਾਈ ਮਤਲਬ 5 ਮਹੀਨੇ ਦੀ ਏਜ ਆ ਇਹਦੀ ਪੂਰੀ।
ਅੱਛਾ, ਝਾਂਜਰਾਂ ਝੁੰਝਰਾਂ ਬੜੀਆਂ ਪਾਈਆਂ।
ਤੇ ਸਾਡਾ ਪਾ ਨਹੀਂ ਭਰਾ ਮੇਰਾ ਸ਼ੌਂਕੀ ਇਹ ਕੰਮ ਦਾ।
ਅੱਛਾ, ਸ਼ਕੀਨ ਆ ਗਿਆਨੀ ਝਾਂਜਰਾਂ ਪਾਉਣ ਦਾ।
ਹਾਂ, ਕਹਿੰਦਾ ਪਾ ਦਾ, ਮੈਂ ਪਾ ਦੇ। ਬੱਸੀ ਸਕੀਨਾ।
ਹਾਂ, ਐ ਨੂੰ ਮਾੜੀ ਜਿਹੀ ਤੋਰ ਦੇ। ਥਣ ਵੀ ਚਾਰ ਨੇ ਇਹਦੇ।
ਚਾਰੇ ਥਣ ਨੇ ਵਧੀਆ ਥਣ ਦਿਖਾ ਦੇਣੇ ਵੀ, ਥਣ ਵੀ ਦਿਖਾ ਦੇਣੇ ਇੱਕ ਮਿੰਟ ਜਾ।
ਹਾਂ, ਐ ਨੂੰ ਘੁਮਾ ਲੈ, ਐ ਨੂੰ ਘੁਮਾ ਲੈ। ਇਹ ਹੈਗੀ ਆ ਬਾਈ ਛੋਟੀ ਵੱਛੀ, ਜਿਹਦੇ ਜਵਾਕ ਕਈ ਵਾਰੀ ਜਿੱਦ ਜੁੱਦ ਵੀ ਪਾਈ ਜਾਂਦੇ ਨੇ, ਕਿਉਂਕਿ ਜੇ ਮੈਂ ਗੱਲ ਕਰ ਲਾਂ ਵੀ ਨਾਲੇ ਤਾਂ ਘਰੇ ਪਾਲ ਲੈਣਗੇ ਇਹਨੂੰ ਸ਼ੌਂਕ ਨਾਲ, ਤੇ ਨਾਲੇ ਇਹ ਆਈਟਮ ਵੀ ਚੰਗੀ ਆ, ਜਵਾਕਾਂ ਦਾ ਵੀ ਜੀ ਲਵਾ ਕੇ ਰੱਖੂਗੀ।
ਹਾਂ ਹਾਂ ਹਾਂ, ਤੇ ਥਣ ਦੇਖ, ਥਣ ਵੀ ਦੇਖ ਲੈ ਵੀਰੇ।
ਜ਼ੋਰ ਵਾਲੇ ਨੇ ਜਾਣਾ। ਉਹ ਗੱਬਣ ਵਾਲਾ ਕੰਮ ਹੋਇਆ ਪਿਆ ਨਾ।
ਬੱਸੀ ਜਾਤ ਵਾਲੀ ਹੈ ਚੰਗੀ ਵੀਰੇ ਯਾਰ।
ਆ ਥਣ ਲੈ ਸੱਜਣਾ, ਥਣ ਦਿਖਾ ਦੇਣਾ। ਚਾਰ ਥਣ ਨੇ, ਕੱਲੇ ਕੱਲੇ ਲੱਗੇ ਨੇ, ਤੇ ਲੱਗੇ ਵੀ ਉਹੀ ਗੱਲ ਆ ਵੀ ਘੈਂਟ ਨੇ ਪੂਰੇ, ਜਿਵੇਂ ਮੈਂ ਗੱਬਣ ਪਸ਼ੂਆਂ ਦੇ ਕਹਿਣਾ ਹੁੰਦਾ।
ਚਾਰੇ ਹਾਂ ਪੂਰੇ ਪੂਰੇ। ਹਾਂ
ਇਹ ਆਪ ਕਿਹੜੇ ਸੀਮਨ ਦੀ ਆ ਚਮਕੌਰ?
ਬਈ, ਚੰਗੇ ਸੀਮਨ ਦੀ ਦੱਸਿਆ ਜੀ ਭਰਾ ਮੇਰੇ, ਆਪਾਂ ਨੂੰ ਪਤਾ ਨਹੀਂ, ਉਹਨੇ ਤਾਂ ਦੱਸ ਦਾਂਗੇ ਬਾਅਦ ਚ ਜਦੋਂ ਪੁੱਛ ਕੇ ਦੱਸਾਂਗੇ ਆਪਾਂ ਜੇ ਕਿਸੇ ਨੇ ਲੈਣੀ ਹੋਈ।
ਅੱਛਾ, ਹਾਂ, ਫੋਨ ਤੇ ਦੱਸ ਦਾਂਗੇ।
ਹਾਂ, ਫੋਨ ਤੇ ਦੱਸ ਦਾਂਗੇ ਬਈ ਯਾਰ।
ਆ ਸੱਜਣ ਭੁੱਲ ਜਾਂਦਾ ਇਹ ਫੋਨ ਕਰਕੇ, ਤੇ ਇਹਨੇ ਬਾਈ ਨੂੰ ਪੁੱਛਿਆ ਸੀ, ਹੁਣ ਦੁਬਾਰੇ ਫੇਰ ਭੁੱਲ ਗਿਆ, ਦੋ ਵਾਰੀ ਪੁੱਛ ਲਿਆ ਵੀਡੀਓ ਬਣਾਉਣ ਤੋਂ ਪਹਿਲਾਂ ਫੋਨ ਲਾ ਕੇ।
ਮੈਂ ਦੁਬਾਰੇ ਫੇਰ ਭੁੱਲ ਗਿਆ ਉਹ ਬਾਅਦ। ਹਾਂ ਹਾਂ
ਪੈਸੇ ਚਮਕੌਰ ਦੇ ਕਿੰਨੇ ਕੁ ਲਵਾਂਗੇ ਫਿਰ?
ਇਹ 13,000 ਦੀ ਦੇ ਦਾਂਗੇ, ਮੁੱਲ 15, 13 ਦੀ ਦੇਣੀ ਆ ਬਈ।
ਅੱਛਾ, 13 ਹੈਗਾ ਲੈਣ ਦੇਣ। ਬਾਕੀ ਜੇ ਗੱਲ ਕਰ ਲਈਏ, ਹੈਗੀ ਪੂਰੀ ਸ਼ਕੀਨ ਆ ਹਨਾ?
ਬਾਹਲੀ ਚੰਗੀ ਆ ਭਰਾ ਮੇਰੇ, ਚੰਗੇ ਸੀ।
ਹਾਂ, ਹੈਗੀ ਪੂਰੀ ਸ਼ਕੀਨ ਆ।
ਛੋਟਾ ਜਿਹਾ ਮੂੰਹ, ਕੰਨ ਨਹੀਂ ਕਿੰਨਾ ਕਰਨਾ, ਬਿਸਕੁਟ ਦੇ ਏਡੇ ਏਡੇ।
ਆ ਨੁਕਰੀ ਘੋੜੀ ਵਰਗੀ ਆ ਬਾਈ। ਤੇ ਅੱਗੇ ਜਾ ਕੇ ਯਾਰ ਚੰਗੀ ਚੀਜ਼ ਚੰਗੀ ਚੀਜ਼ ਤਿਆਰ ਹੋਣ ਵਾਲੀ ਆ।
ਚੰਗੇ ਸੀ ਹਾਂ ਹਾਂ।
ਤਾਂ ਨੰਬਰ ਬੋਲ ਦੇ ਚਮਕੌਰ।
9779475644 ਵੀਰੇ।
ਇੱਕ ਵਾਰੀ ਫੇਰ ਬੋਲ ਦੇ।
9779475644 ਵੀਰੇ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਬਾਈ ਚਮਕੌਰ ਦੇ ਘਰੋਂ ਬਣਾਈ ਆ। ਇਹਨਾਂ 'ਚ ਬਾਈ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਤਸੱਲੀ ਕਰਕੇ ਬਾਈ ਤੋਂ ਖਰੀਦ ਸਕਦੇ ਹੋ। ਧੰਨਵਾਦ ਜੀ।